ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਉੱਨੀ ਸੌ ਪੈਂਹਠ ਜੰਗ ਦੀ ਅਣਕਹੀ ਦਾਸਤਾਨ, ਜੰਗਬੰਦੀ ਦੇ ਬਾਵਜੂਦ ਬੰਬਾਰੀ ਵਿੱਚ ਮਾਰੇ ਗਏ ਸਨ ਬਵੰਜਾ ਲੋਕ। ਭਾਰਤ-ਪਾਕਿਸਤਾਨ ਵਿਚਾਲੇ ਉੱਨੀ ਸੌ ਪੈਂਹਠ ਵਿੱਚ ਛਿੜੀ ਜੰਗ ਜਿੱਥੇ ਇੱਕ ਪਾਸੇ ਗੁਆਂਢੀ ਮੁਲਕ ਨੂੰ ਧੂੜ ਚਟਾਈ ਸੀ, ਦੂਜੇ ਪਾਸੇ ਇਸ ਕਾਰਨ ਉਸ ਵੇਲੇ ਸਰਹੱਦੀ ਲੋਕਾਂ ਨੇ ਜਿਹੜਾ ਸੰਤਾਪ ਭੋਗਿਆ, ਉਸ ਦਾ ਖ਼ੌਫ਼ ਹਾਲੇ ਵੀ ਬਰਕਰਾਰ ਹੈ। ਇਸ ਜੰਗ ਦਾ ਟ੍ਰੇਲਰ ਇਸੇ ਵਰ੍ਹੇ ਅਪ੍ਰੈਲ ਵਿੱਚ ਰੰਨ ਕੱਛ ਵਿੱਚ ਸ਼ੁਰੂ ਹੋ ਚੁੱਕਿਆ ਸੀ। ਜੰਗ ਦੀ ਇਹ ਬੱਦਲਵਾਹੀ ਪਹਿਲੀ ਸਤੰਬਰ ਨੂੰ ਮੀਂਹ ਬਣ ਕੇ ਵਰ੍ਹੀ। ਭਾਰਤ-ਪਾਕਿਸਤਾਨ ਜੰਗ ਦੀ ਸ਼ੁਰੂਆਤ ਪਾਕਿਸਤਾਨ ਦੇ ਆਪਰੇਸ਼ਨ ਜਿਬਰਾਲਟਰ ਨਾਲ ਹੋਈ। ਇਸ ਅਧੀਨ ਉਸ ਨੇ ਹਜ਼ਾਰਾਂ ਘੁਸਪੈਠੀਏ ਕਸ਼ਮੀਰ ਵਿੱਚ ਭੇਜੇ ਤਾਂ ਜੋ ਸਥਾਨਕ ਲੋਕਾਂ ਨੂੰ ਭਾਰਤ ਵਿਰੁੱਧ ਬਗਾਵਤ ਲਈ ਭੜਕਾਇਆ ਜਾ ਸਕੇ। ਭਾਰਤ ਨੇ ਇਸ ਦਾ ਤੁਰੰਤ ਜਵਾਬ ਦਿੱਤਾ ਅਤੇ ਫ਼ੌਜੀ ਕਾਰਵਾਈ ਕਰਦਿਆਂ ਕਈ ਮੋਰਚਿਆਂ 'ਤੇ ਪਾਕਿਸਤਾਨੀ ਫ਼ੌਜਾਂ ਨੂੰ ਪੁੱਠੇ ਪੈਰੀਂ ਮੋੜ ਦਿੱਤਾ। ਪਹਿਲੀ ਸਤੰਬਰ ਨੂੰ ਪਾਕਿਸਤਾਨ ਨੇ ਅਖਨੂਰ 'ਤੇ ਹਮਲਾ ਕੀਤਾ, ਜਿਸ ਨੇ ਜੰਗ ਵਿੱਚ ਹੋਰ ਭਿਆਨਕ ਰੂਪ ਦੇ ਦਿੱਤਾ। ਛੇ ਸਤੰਬਰ ਨੂੰ ਭਾਰਤ ਨੇ ਲਾਹੌਰ ਤੇ ਸਿਆਲਕੋਟ ਦੀਆਂ ਸਰਹੱਦਾਂ 'ਤੇ ਹਮਲਾ ਕਰਕੇ ਜੰਗ ਦੀ ਸ਼ੁਰੂਆਤ ਕੀਤੀ। ਬਾਈ ਦਿਨ ਚੱਲੀ ਇਸ ਜੰਗ ਦੌਰਾਨ ਪਾਕਿਸਤਾਨ ਦੇ ਉਸ ਵੇਲੇ ਦੇ ਰਾਸ਼ਟਰਪਤੀ ਅਯੂਬ ਖ਼ਾਨ ਨੇ ਜੰਗਬੰਦੀ ਲਈ ਸਹਿਮਤੀ ਜਤਾਈ ਅਤੇ ਜੰਗ ਤੇਈ ਸਤੰਬਰ ਨੂੰ ਰੁਕ ਗਈ। ਅੱਜ ਵੀ ਜਦੋਂ ਸਤੰਬਰ ਦਾ ਮਹੀਨਾ ਆਉਂਦਾ ਹੈ ਤਾਂ ਅੱਲੇ ਜ਼ਖ਼ਮਾਂ ਵਿੱਚ ਚੀਸ ਪੈਣ ਲੱਗ ਜਾਂਦੀ ਹੈ। ਕਾਲ ਬਣ ਕੇ ਆਈ ਜੰਗੀ ਜਹਾਜ਼। ਭਾਰਤ ਤੇ ਪਾਕਿਸਤਾਨ ਦੀ ਉੱਨੀ ਸੌ ਪੈਂਹਠ ਦੀ ਜੰਗ ਦੌਰਾਨ ਪਾਕਿਸਤਾਨ ਦੇ ਉਸ ਵੇਲੇ ਦੇ ਰਾਸ਼ਟਰਪਤੀ ਅਯੂਬ ਖ਼ਾਨ ਨੇ ਸੰਯੁਕਤ ਰਾਸ਼ਟਰ ਨਾਲ ਜੰਗਬੰਦੀ ਲਈ ਸਹਿਮਤੀ ਜਤਾਈ ਸੀ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।